ਵੈਸੇ ਜ਼ਿਮੀਂਦਾਰਾਂ ਨੇ ਆਪਣੇ ਲੈਵਲ ਤੇ ਵੇਖਣਾ ਹੋਵੇ ਵੀ ਪਾਣੀ ਐਂਡ ਵਾਲਾ ਕਦੋਂ ਤੱਕ ਲਾ ਸਕਦੇ ਆ। ਫਾਰ ਐਗਜ਼ਾਮਪਲ, ਆਪਾਂ ਸਿੱਟੇ ਦੀ ਘੁੰਡੀ ਖੋਲੀ ਆ, ਇਹਨੂੰ ਘੁੰਡੀ ਨੂੰ ਫੋਲ ਕੇ ਇਹਦੇ ਵਿੱਚੋਂ ਜਿੱਡਾ ਕੁ ਦਾਣਾ ਬਣਿਆ ਉਹਨੂੰ ਆਪਾਂ ਕੱਢ ਲੈਣਾ, ਜਿਸ ਤਰ੍ਹਾਂ ਮੈਂ ਕੱਢਣ ਡਿਆ। ਇਹਨੂੰ ਆਪਾਂ ਦਾਣੇ ਨੂੰ ਨੱਪਣਾ ਨੱਪਣਾ ਤੇ ਇਹਦੇ ਵਿੱਚੋਂ ਆ ਚਿੱਟਾ ਪਾਣੀ ਨਿਕਲਿਆ। ਹਾਲੇ ਇਹਦੇ ਵਿੱਚ ਮਲਾਈ ਵਰਗਾ ਦੁੱਧ ਜਾਂ ਆਟਾ ਪ੍ਰੋਪਰ ਰੂਪ ਦੇ ਵਿੱਚ ਨਹੀਂ ਬਣਿਆ। ਜਦੋਂ ਤੁਸੀਂ ਮੱਖੀ ਫੜੋ, ਉਹਦੇ ਵਿੱਚੋਂ ਦਾਣਾ ਕੱਢੋ ਤੇ ਉਹਨੂੰ ਨੱਪਿਆਂ ਵਿੱਚੋਂ ਕਰੀਮ ਨਿਕਲੇ, ਕਰੀਮ, ਪਾਣੀ ਨਾ ਨਿਕਲੇ, ਕਰੀਮ ਨਿਕਲੇ, ਉਸ ਸਟੇਜ ਤੋਂ ਬਾਅਦ ਚ ਤੁਸੀਂ ਆਪਣੇ ਖੇਤ ਨੂੰ ਪਾਣੀ ਨਹੀਂ ਲਾਉਣਾ। ਸੌਖਾ ਜਿਹਾ ਤਰੀਕਾ। ਉਸ ਤੋਂ ਬਾਅਦ ਚ ਦਾਣਾ ਪੰਜ ਚਾਰ ਦਿਨ ਦੇ ਵਿੱਚ ਹੀ ਕਰੜਾ ਹੋਣਾ ਸ਼ੁਰੂ ਹੋ ਜਾਂਦਾ। ਉਸ ਸਟੇਜ ਤੋਂ ਬਾਅਦ ਚ ਪਾਣੀ ਲਾਈਏ ਤੇ ਕਣਕ ਝਾੜ ਵਧਾਉਣ ਦੇ ਥਾਂ ਤੇ ਝਾੜ ਘਟਾਉਂਦੀ ਆ। ਅਖੀਰਲੇ ਪਾਣੀ ਵਾਲਾ ਵੀ ਕਿਸਾਨ ਦੋਸਤੋ ਹੱਲ ਹੋ।